ਰਾਮ ਰਾਮ, ਹੈਲੋ ਅਬੋਹਰ ਸਾਥੀਓ, ਮੈਰਾਥਨ ਦੀ ਤਿਆਰੀਆਂ ਅ, ਮੁਕੰਮਲ ਹੈਗੀ ਹੈ। ਅ, ਇਸ ਵਾਰੀ ਤਾਂ ਬਹੁਤ ਜ਼ਿਆਦਾ ਡਿਮਾਂਡ ਹੀ ਬਹੁਤ ਜ਼ਿਆਦਾ, ਹੁਣ ਤੱਕ ਲੋਕ ਆ ਰਹੇ ਹੈ ਵੀ ਸ਼ਰਟਸ ਦਿਓ, ਅਸੀਂ ਐਂਟਰੀ ਨਹੀਂ ਕੀਤੀ। ਅ, ਸੋ ਬਹੁਤ ਭਾਰੀ ਰਿਸਪੌਂਸ ਹੈ। ਅ, ਸੋਨੂ ਹੋਰੀ, ਵਿਕਾਸ ਹੋਰੀ ਦੱਸ ਰਹੇ ਸੀ ਵੀ ਪਤਾ ਨਹੀਂ ਦੋ ਵਾਰ ਤਾਂ ਮਾਰਕੀਟ ਤੋਂ ਇਹਨਾਂ ਨੇ ਸ਼ਰਟਸ ਲੈ ਲਏ ਹੈ। ਬਟ ਚਲੋ, ਅ, ਬਹੁਤ ਓਵਰਵੈਲਮਿੰਗ ਰਿਸਪੌਂਸ ਹੈ। ਕੱਲ ਸਾਰੇ ਮਿਲਦੇ ਜੀ ਇੱਥੇ ਸੰਡੇ ਨੂੰ ਤੇ ਪੰਜ ਵਜੇ ਔਨਵਰਡਸ ਲੋਕੀ ਆਣ ਆਣਾ ਸ਼ੁਰੂ ਹੋ ਜਾਣਾ ਹੈ। ਤੇ ਡੀਜੇ ਸਪੈਸ਼ਲ ਇਸ ਵਾਰੀ, ਡੀਜੇ ਕਾਮਰਾ, ਇਹ ਮਤਲਬ ਸੋਨੂ ਜੀ ਦੱਸ ਰਹੇ ਮੈਨੂੰ ਅਹ ਵੀ ਵਿਕਾਸ ਹੋ ਰਿਆ ਨੇ, ਸਾਰੀ ਟੀਮ ਨੇ ਸਪੈਸ਼ਲ ਉਹਨੂੰ ਬੰਗਲੌਰ ਤੋਂ ਉਹ ਆਏ ਡੀਜੇ ਕਾਮਰਾ, ਉਹ ਆਣਗੇ, ਵਾਰਮ ਅਪ ਕਰਾਣਗੇ, ਡਾਂਸ ਕਰਾਣਗੇ, ਹੋਰ ਕੀ ਕਰਾਣਗੇ ਜੀ, ਇੰਜੋਏ ਕਰਾਣਗੇ।
ਡੀਜੇ ਕਾਮਰਾ ਜੀ, ਇੰਜੋਏ ਕਰਾਉਣਗੇ।
ਸੋ ਆਓ ਸਾਰੇ। ਤੇ ਪ- ਪਹਿਲਾ ਇੱਕੀ ਕਿਲੋਮੀਟਰ ਦਾ ਫਲੈਗ ਆਫ ਸਵਾ ਛੇ ਵਜੇ ਦਾ ਹੈ, ਉਹਦੇ ਬਾਅਦ ਦਸ ਕਿਲੋਮੀਟਰ ਐਂਡ ਉਹਦੇ ਬਾਅਦ ਪੰਜ ਕਿਲੋਮੀਟਰ। ਰੂਟ ਵਗੈਰਾ ਅਸੀਂ ਸਾਰਾ ਚੈੱਕ ਕਰ ਲਿਆ। ਪ੍ਰਸ਼ਾਸਨ ਦਾ ਵੀ ਧੰਨਵਾਦ, ਅ, ਆਪਣੇ ਕਾਰਪੋਰੇਸ਼ਨ ਦਾ, ਅ, ਪੁਲਿਸ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ। ਐਂਡ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਵੀ ਸਵੇਰੇ ਅਰਾਊਂਡ ਤਿੰਨ ਘੰਟੇ ਅਸੀਂ ਅ, ਸਾਰੀ ਮਤਲਬ ਹਨੂਮਾਨਗੜ੍ਹ ਰੋਡ ਜਿਹੜੀ ਉਹ ਬੰਦ ਕਰਾਂਗੇ, ਆਪਣੇ ਆਬਾ ਸਕੁਅਰ ਵਾਲੀ ਰੋਡ ਵੀ ਥੋੜੀ ਬੰਦ ਕਰਾਂਗੇ। ਉਹਦੇ ਵਾਸਤੇ ਵੀ ਸਹਿਯੋਗ ਦੇਣ ਵਾਸਤੇ ਧੰਨਵਾਦ, ਮੀਡੀਆ ਦਾ ਧੰਨਵਾਦ। ਐਂਡ ਲੋਕੇਸ਼ਨ ਆਪਣੀ ਆ ਜਿਹੜੇ ਆਬਾ ਲਾਇਬ੍ਰੇਰੀ ਹੈ, ਅ, ਇੱਥੋਂ ਅ, ਸ਼ੁਰੂਆਤ ਹੋਊਗੀ। ਆਪਣਾ ਜਿਹੜਾ ਮਗਰ ਤੁਸੀਂ ਲਾਈਟਾਂ ਵੇਖ ਰਹੇ ਹੋ, ਆਪਣਾ ਜਿਹੜਾ ਕ੍ਰਿਕਟ ਸਟੇਡੀਅਮ, ਉੱਥੇ ਅਸੀਂ ਸਾਰੇ ਇਕੱਠੇ ਹੋਵਾਂਗੇ। ਐਂਡ ਸਾਰੀ ਟੀਮ ਦਾ ਤਹਿ ਦਿਲੋਂ ਧੰਨਵਾਦ। ਅ, ਅੰਦਰ ਵੀ ਸਾਡੇ ਬਾਕੀ ਵੋਲੰਟੀਅਰਸ ਬੈਠੇ ਹੈ, ਅ, ਸਾਰਾ ਕੰਮ ਚੱਲ ਰਿਹਾ ਹੈ। ਸੋ thank you.
Jakhar Sahib, Jakhar ਸਾਹਿਬ, ਹੁਣੇ ਤੱਕ ਕਿੰਨੇ ਪਾਰਟਿਸਿਪੇਟ ਹੋ ਚੁੱਕੇ ਨੇ, ਕਿੰਨਿਆਂ ਨੇ ਫਾਰਮ ਭਰ ਲਏ, ਕਿੰਨੇ ਕੁ ਰਜਿਸਟ੍ਰੇਸ਼ਨ?
ਅਸੀਂ ਤਾਂ ਹੁਣ ਗਿਣਤੀ ਭੁੱਲ ਗਏ ਜੀ, ਮਤਲਬ ਦਸ ਹਜ਼ਾਰ ਤੋਂ ਪਾਰ ਹੀ ਹੋ ਗਿਆ ਹੁਣ।
ਦਸ ਹਜ਼ਾਰ ਪਾਰ ਹੋ ਗਿਆ ਜੀ।
ਹੁਣ ਜਿਨ੍ਹਾਂ ਕੋਲੇ ਐਂਟਰੀ, ਚਲੋ ਵਧੀਆ, ਜਿਹੜੇ ਐਂਟਰੀ ਨਹੀਂ ਕਰ ਪਾਏ, ਤੁਸੀਂ ਆਓ, ਪਾਰਟਿਸਿਪੇਟ ਕਰੋ, ਅਹ, ਭੱਜੋ। ਐਂਡ ਜੇ ਤੁਸੀਂ ਜੇਤੂ ਹੋ ਜਾਓਗੇ ਐਂਡ ਤੁਹਾਡੇ ਕੋਲੇ ਬਿਬ ਨਹੀਂ ਹੈ, ਤੁਹਾਨੂੰ ਸਨਮਾਨਿਤ ਅਸੀਂ ਜ਼ਰੂਰ ਕਰ ਦਿਆਂਗੇ। ਸੋ ਆਓ, ਦੇਖੋ ਮੇਨ ਮਕਸਦ ਹੈ to participate. So let's run Abohar and ਸਵੇਰੇ ਮਿਲਦੇ ਹਾਂ ਜੀ। Thank you.
Jakhar ਸਾਹਿਬ, ਇੱਕ ਹੋਰ ਸਵਾਲ, ਜਿਹੜੇ ਛੋਟੇ ਛੋਟੇ ਬੱਚੇ ਸਵੇਰੇ ਪੰਜ ਕਿਲੋਮੀਟਰ ਦੀ ਦੌੜ ਤੇ ਦੌੜ ਰਹੇ, ਉਹਨਾਂ ਸੁਰੱਖਿਆ ਵਾਸਤੇ ਕੀ ਕੀ ਪ੍ਰਬੰਧ ਕੀਤੇ ਗਏ?
ਨਹੀਂ, ਸੁਰੱਖਿਆ ਵਾਸਤੇ ਸੜਕਾਂ ਆਪਾਂ ਬੰਦ ਕੀਤੀ ਹੋਈ ਹੈ, ਪੁਲਿਸ ਦਾ ਪ੍ਰਬੰਧ ਹੈ, ਆਪਣੇ ਵੋਲੰਟੀਅਰਸ ਹੈ ਤੇ ਛੋਟੇ ਬੱਚਿਆਂ ਨਾਲ ਆਫ ਕੋਰਸ ਉਹਨਾਂ ਦੇ ਪੇਰੈਂਟਸ ਵੀ ਆਣਗੇ। ਸੋ ਸਾਰਾ ਬੰਦੋਬਸਤ ਕੀਤਾ ਹੋਇਆ।